ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚਿਆ ਚਹਾਨ ਕੀ ਕਲਾਂ, ਠੀਕ ਹੈ ਜੀ। ਬਾਈ ਕੋਲ ਇੱਕ ਗਾਂ, ਠੀਕ ਹੈ ਜੀ, ਬਾਕੀ ਚਾਰ ਮੱਝਾਂ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ ਕੱਲੀ ਕੱਲੀ ਮੱਝ ਦੀ ਤੇ ਕੱਲੀ ਕੱਲੀ ਗਾਂ ਦੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ। ਲੈਂਦੇ ਜੀ, ਕਰਦੇ ਜੀ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਹਸਨ ਖਾਂ ਜੀ।
ਠੀਕ ਹੈ ਜੀ, ਪਿੰਡ?
ਪਿੰਡ ਚਹਾਨਕੇ ਕਲਾਂ।
ਠੀਕ ਹੈ, ਜ਼ਿਲ੍ਹਾ ਵੀ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
ਨੰਬਰ ਜੀ ਚੁਰਾਨਵੇਂ ਛੇ ਸੌ ਤੀਹ ਤੇਈ ਸੱਤ ਸੌ ਅੱਸੀ।
ਹਾਂਜੀ। ਦੁਬਾਰੇ ਫੇਰ ਦੱਸ ਦਿਓ ਜੀ।
ਚੁਰਾਨਵੇਂ ਛੇ ਸੌ ਤੀਹ ਤੇਈ ਸੱਤ ਸੌ ਅੱਸੀ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ, ਆਹ ਮੱਝ ਦੀ ਡਿਟੇਲ ਦੱਸੋ ਜੀ, ਜਾਣਕਾਰੀ, ਕੀ ਗੱਲ ਕਿਵੇਂ ਹੈ, ਕੀ ਗੱਲਬਾਤ ਹੈ ਜੀ?
ਇਹਦੇ ਮੱਝ ਦੇ ਜੀ ਰਹਿੰਦਾ ਹਲੇ ਦਸ ਦਿਨ।
ਦਸ ਦਿਨ ਸੂਣ ਦੇ।
ਹਾਂਜੀ ਹਾਂਜੀ ਹਾਂਜੀ, ਗੱਭਣ।
ਗੱਭਣ ਆ ਜੀ? ਕਿਵੇਂ ਸੂਈ ਆ ਵੀਰੇ ਇਹ?
ਇਹ ਦੂਜੇ ਸੂਏ ਸੂਣੀ ਆ ਜੀ।
ਬਾਈ ਜੀ ਦੂਜੇ ਸੂਏ ਸੂਣੇ ਆ, ਠੀਕ ਹੈ ਨਾ। ਦਸ ਬਾਰਾਂ ਦਿਨ ਬਾਈ ਜੀ ਕਹਿੰਦਾ ਕੱਚੀ ਹਾਲੇ, ਦੁੱਧ ਮਾੜਾ ਮਾੜਾ ਲਾਉਣ ਲੱਗੀ ਆ, ਠੀਕ ਹੈ ਜੀ।
ਹਾਂਜੀ।
ਲੇਵਾ ਲੂਵਾ ਦੇਖ ਸਕਦੇ ਹੋ, ਝੋਟੀ ਸੋਹਣੀ ਆ, ਸੁਨੱਖੀ ਆ। ਹਾਂਜੀ ਬਾਈ, ਤੋਰ ਕੇ ਦਿਖਾ ਦਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ। ਲੇਵਾ ਲੂਵਾ, ਥਾਨ ਥੂਨ ਕਰਮਾਂ ਵਾਲੀ ਦਾ ਸੋਹਣਾ ਸੁਨੱਖੀ ਆ ਝੋਟੀ, ਠੀਕ ਹੈ ਜੀ। ਮੋੜ ਲਓ ਜੀ। ਬਾਈ ਜੀ, ਰੇਟ ਵੀ ਦੱਸ ਦਿਓ ਕੀ ਹੈ ਜੀ।
ਰੇਟ ਜੀ ਇਹਦਾ ਹੈਗਾ ਇੱਕ ਚਾਲੀ।
ਠੀਕ ਹੈ ਜੀ, ਮਾਨਤਾਨ ਹੋ ਜੂਗਾ ਜੀ?
ਹਾਂਜੀ, ਇਹਦੇ ਵਿੱਚੋਂ ਬਸ ਥੋੜਾ ਘਣਾ ਮਾਨ।
ਠੀਕ ਹੈ ਜੀ। ਦੇਖ ਸਕਦੇ ਭਰਾ, ਸੋਹਣੀ ਸੁਨੱਖੀ ਆ, ਕੱਦ ਕੁੱਦ ਕਰਮ ਵਾਲੀ ਦਾ। ਬਾਈ ਜੀ ਨੇ ਇੱਕ ਲੱਖ ਇੱਕ ਲੱਖ ਚਾਲੀ ਹਜ਼ਾਰ ਮੰਗਿਆ ਸੀਗਾ। ਬਾਕੀ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ, ਬਾਈ ਨਾਲ ਫੋਨ ਤੇ ਗੱਲ ਕਰ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਠੀਕ ਹੈ ਜੀ।
ਆਹ ਤੋਕੜ ਗੱਭਣ ਆ ਜੀ।
ਅੱਛਾ ਜੀ, ਕਿੰਨੇ ਟਾਈਮ ਦੀ ਸੂਈ ਵੀ ਹੈ ਜੀ ਇਹ?
ਇਹ ਛੇ ਸੱਤਵਾਂ ਮਹੀਨਾ ਲੱਗ ਗਿਆ ਜੀ ਇਹਨੂੰ ਗੱਭਣ ਨੂੰ।
ਸੱਤਵਾਂ ਮਹੀਨਾ ਲੱਗ ਗਿਆ।
ਹਾਂਜੀ।
ਠੀਕ ਹੈ ਜੀ। ਮਗਰ ਕੀ ਹੈ ਇਹਦੇ ਬੱਚਾ?
ਮਗਰ ਕੁਛ ਨਹੀਂ ਜੀ ਇਹਦੇ।
ਠੀਕ ਹੈ ਜੀ। ਦੇਖ ਸਕਦੇ ਭਰਾ, ਦੁੱਧ ਕਿੰਨਾ ਦਿੰਦੇ ਵੀਰੇ ਇਹ?
ਦੁੱਧ ਚਾਰ ਕਿਲੋ ਆ ਜੀ।
ਦੁੱਧ ਚਾਰ ਕਿਲੋ ਆ। ਤੋਰੋ ਜੀ ਇਹਨੂੰ ਵੀ। ਬਾਕੀ ਬਾਈ ਆਪਣਾ ਫੇਸਬੁੱਕ ਤੇ ਜੀਤਾ ਫਾਰਮ ਟੀਵੀ ਨਾਲ, ਸੌਰੀ, Gurjit Rai ਫੇਸਬੁੱਕ ਤੇ ਆ ਤੇ ਜੀਤਾ ਫਾਰਮ ਟੀਵੀ ਆਪਣਾ ਚੈਨਲ ਆ YouTube, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਪਿੰਡਾਂ ਵਾਲੀ ਵੀਡੀਓ ਨਵੀਂ ਤੋਂ ਨਵੀਂ ਦਿਖਾਈਏ। ਦੇਖ ਸਕਦੇ ਭਰਾ, ਤੋਰਾ ਤਾਰਾ ਬਾਈ ਨੇ ਦੱਸ ਵੀ ਦਿੱਤਾ। ਗੱਭਣ ਆ ਜੀ, ਚਾਰ ਕਿਲੋ ਦੁੱਧ ਆ। ਮੋੜ ਲਓ ਜੀ, ਮੋੜ ਲਓ। ਹਾਂਜੀ ਬਾਈ, ਕੀ ਰੇਟ ਆ ਜੀ ਇਹਦਾ?
ਰੇਟ ਜੀ ਇਹਦਾ ਹੈਗਾ ਗਾ ਬਾਹਠ ਹਜ਼ਾਰ।
ਠੀਕ ਹੈ ਜੀ ਬਾਈ, ਬਾਹਠ ਹਜ਼ਾਰ। ਜਿਸ ਕਿਸੇ ਨੇ ਵੀਰ ਨੇ ਘਰੇ ਪਾਲਣੀ ਆ ਤਾਂ ਬਹੁਤ ਸੋਹਣੀ ਝੋਟੀ ਹੈ ਜੀ। ਥਣ ਤੁਹਾਨੂੰ ਦੇਖ ਸਕਦੇ ਹੋ, ਬਾਕੀ ਦੁੱਧ ਵੀ ਸੁੱਖ ਨਾਲ ਦਿੰਦੀ ਆ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਤੀਜੀ ਦਾ ਦੱਸੋ ਜੀ ਜਾਣਕਾਰੀ।
ਇਹ ਜੀ ਦੋ ਮਹੀਨਿਆਂ ਦੀ ਸੂਈ ਵੀ ਆ।
ਠੀਕ ਹੈ ਜੀ। ਮਗਰ ਬੱਚਾ?
ਮਗਰ ਕੱਟੀ ਆ ਜੀ ਇਹਦੇ।
ਮਗਰ ਬਾਈ ਕੱਟੀ ਹੈ ਜੀ, ਦੇਖ ਸਕਦੇ ਹੋ ਭਰਾ। ਹਾਂਜੀ।
ਦੁੱਧ ਹੈਗਾ ਅੱਠ ਕਿਲੋ।
ਦੁੱਧ ਅੱਠ ਕਿਲੋ ਆ। ਹੁਣ ਚੋਲੀ ਵੀ?
ਹਾਂਜੀ, ਹੁਣ ਚੋਲੀ ਪਲੂਣ ਕੱਟੀ ਹੈਗੀ।
ਠੀਕ ਹੈ ਜੀ।
ਮੂੰਹੋਂ ਵੀ ਦੋ ਦੰਦ ਹੀ ਆ ਹਲੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਭਰਾ, ਦੇਖ ਸਕਦੇ ਹੋ ਭਰਾ, ਤੋਰਾ ਤਾਰਾ ਦੇਖ ਸਕਦੇ। ਮੋੜ ਲਓ ਜੀ, ਮੋੜ ਲਓ। ਰੇਟ ਭਰਾ ਇਹਦਾ ਵੀ ਦੱਸ ਦਿਓ ਜੀ।
ਰੇਟ ਇਹਦਾ ਪਝੱਤਰ ਹਜ਼ਾਰ ਆ ਜੀ।
ਠੀਕ ਹੈ ਜੀ। ਦੇਖ ਸਕਦੇ ਭਰਾ, ਪਝੱਤਰ ਹਜ਼ਾਰ ਰੁਪਇਆ ਰੇਟ ਬਾਈ ਨੇ ਮੰਗਿਆ। ਮਾਨਤਾਨ ਮਾਨਤਾਨ ਹੋ ਜੂ ਬਾਈ?
ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਓ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ। ਬਾਈ ਚਾਹੇ ਤਿੰਨ ਟਾਈਮ ਚੋ ਕੇ ਲੈ ਜੀ।
ਹਾਂਜੀ ਹਾਂਜੀ, ਚਾਹੇ ਤਿੰਨ ਟਾਈਮ ਚਲੋ।
ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ, ਬਾਈ ਨੇ ਦੱਸਤਾ ਆਪਾਂ ਨੂੰ। ਹਾਂਜੀ ਬਾਈ ਜੀ, ਚੌਥੀ ਮੱਝ ਦਾ ਦੱਸੋ ਜਾਣਕਾਰੀ।
ਇਹ ਤਾਜੀ ਆ ਜੀ, ਹਲੇ ਚਾਰ ਦਿਨ ਹੋਏ ਨੇ ਸੂਈ ਨੂੰ।
ਮਗਰ ਬਾਈ ਇਹਦੇ?
ਮਗਰ ਜੀ ਇਹਦੇ ਆ ਕੱਟੀ ਆ।
ਦੇਖ ਸਕਦੇ ਭਰਾ, ਆਹ ਮਗਰ ਕੱਟੀ ਆ। ਠੀਕ ਹੈ ਜੀ। ਤੇ ਦੁੱਧ ਦੁੱਧ ਵੀਰੇ ਦਾ ਕਿੰਨਾ?
ਦੁੱਧ ਇਹ ਥੱਲੇ ਦਸ ਕਿਲੋ ਹੋਊਗਾ ਜੀ।
ਠੀਕ ਹੈ, ਦਸ ਕਿਲੋ। ਤੋਰ ਕੇ ਦਿਖਾ ਦਿਓ ਜੀ ਇਹਨੂੰ, ਨਾਲੇ ਰੇਟ ਵੀ ਦੱਸ ਦਿਓ ਜੀ ਆਪਣਾ।
ਰੇਟ ਜੀ ਇਹਦਾ ਪਚਾਨਵੇਂ ਹਜ਼ਾਰ ਆ।
ਠੀਕ ਹੈ ਜੀ।
ਤੇ ਉਹ ਜਿਹਾ ਮਾਣ ਤਾਣ
ਹੋ ਜਾਊਗਾ ਜੀ।
ਹੋ ਜਾਊਗਾ ਜੀ।
ਠੀਕ ਹੈ ਜੀ। ਦੇਖ ਸਕਦੇ ਭਰਾ, ਮੋੜ ਲਓ ਜੀ, ਮੋੜ ਲਓ।
ਇਹ ਵੀ ਚੋਈ ਵੀ ਆ ਜੀ।
ਇਹ ਵੀ ਚੋਈ ਵੀ। ਚਲੋ ਠੀਕ ਹੈ ਜੀ।
ਹਾਂਜੀ।
ਬਾਈ ਸ਼ਾਮ ਦਾ ਟਾਈਮ ਆ ਥੋੜ੍ਹਾ ਜਿਹਾ, ਤਾਂ ਕਰਕੇ ਬਾਈ ਨੇ ਧਾਰਾਂ ਧੂਰਾਂ ਚੋਣੀਆਂ, ਮੈਂ ਲੇਟ ਹੋ ਗਿਆ ਥੋੜ੍ਹਾ ਜਿਹਾ। ਠੀਕ ਹੈ ਜੀ। ਤੇ ਜ਼ਰੂਰ ਬਾਈ ਜੀ ਨਾਲ ਕੰਟੈਕਟ ਕਰਿਓ। ਠੀਕ ਹੈ ਜੀ। ਬਾਕੀ ਆਪਣਾ ਨੰਬਰ ਸਕਰੀਨ ਤੇ ਵੀ ਲਾ ਦਾਂਗੇ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਹਾਂਜੀ ਬਾਈ, ਸੌਰੀ ਮੈਂ ਤੋਂ ਗਲਤੀ ਹੋ ਗਿਆ ਬਾਈ, ਇੱਕ ਮੱਝ ਦੋ ਨਗ ਹੋਰ ਰਹਿ ਗਏ। ਹਾਂਜੀ ਬਾਈ, ਇਹਦੀ ਦੱਸੋ ਜਾਣਕਾਰੀ।
ਇਹ ਸੂਣ ਵਾਲੀ ਆ ਜੀ, ਬਸ ਦੋ ਚਾਰ ਦਿਨ ਹੀ ਲਊ।
ਠੀਕ ਹੈ ਜੀ। ਠੀਕ ਹੈ ਜੀ। ਆਹ ਦੇਖ ਸਕਦੇ ਭਰਾ, ਸੱਲੀਆਂ ਵਰਗੇ ਥਣ ਆ ਪੂਰਾ ਟੌਪ ਦੇ, ਤੇ ਦੇਖ ਸਕਦੇ ਹੋ ਕਿ ਤਿੰਨ ਚਾਰ ਦਿਨ ਲਊਗੀ। ਇਹਦਾ ਭਰਾ ਰੇਟ ਦੱਸ ਦਿਓ ਜੀ।
ਰੇਟ ਜੀ ਇਹਦਾ ਪਚਾਨਵੇਂ ਆ।
ਪਚਾਨਵੇਂ। ਤੋਰ ਕੇ ਦਿਖਾਓ ਜੀ। ਦੇਖ ਸਕਦੇ ਭਰਾ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਸਿੰਗ ਸੁੰਗ ਪੂਰਾ ਕੁੰਡਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਮੋੜ ਲਓ ਜੀ। ਰੇਟ ਬਾਈ ਨੇ ਦੱਸ ਦਿੱਤਾ ਸੁੱਖਣਾ। ਬਾਈ ਕੋਲ ਪੰਜ ਮੱਝਾਂ ਇੱਕ ਗਾਂ। ਫੇਸ ਕੁਆਲਿਟੀ ਦੇ ਸਕਦੇ ਭਰਾ, ਦੇਖ ਸਕਦੇ ਹੋ ਫੇਸ ਫੂਸ, ਸਿੰਗ ਸੁੰਗ ਪੂਰਾ ਕੁੰਡਾ, ਤੋਰਾ ਤਾਰਾ ਤੁਹਾਡੇ ਸਾਹਮਣੇ ਜੀ। ਠੀਕ ਹੈ ਜੀ। ਬਾਈ ਨੇ ਪੰਜ ਮੱਝਾਂ ਦੇ ਰੇਟ ਦੱਸ ਦਿੱਤੇ, ਇੱਕ ਗਾਂ ਰਹਿ ਗਈ, ਉਹ ਵੀ ਤੁਹਾਨੂੰ ਦੱਸ ਦੇ ਜੀ। ਹਾਂਜੀ ਬਾਈ ਜੀ, ਇਹ ਗਾਂ ਦੀ ਦੱਸੋ ਜੀ ਜਾਣਕਾਰੀ।
ਇਹ ਥੱਲੇ ਸੱਤ ਕਿਲੋ ਦੁੱਧ ਆ ਜੀ।
ਠੀਕ ਹੈ ਜੀ।
ਤੇ ਵਧੀਆ ਬੱਚਾ ਮਰ ਗਿਆ ਜੀ ਇਹਦਾ।
ਠੀਕ ਆ। ਤੇ ਦੁੱਧ ਸੱਤ ਕਿਲੋ ਆ ਤੇ ਟੀਕਾ ਟੂਕਾ ਭਰਾ?
ਟੀਕਾ ਭਰਾਇਆ ਵਾ।
ਅੱਛਾ ਜੀ।
ਤੇ ਆਪਾਂ ਕੋਈ ਤਸੱਲੀ ਨਹੀਂ ਦਿੰਦੇ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਭਰਾ ਜੀ ਟੀਕੇ ਨੂੰ ਜੀ?
ਟੀਕੇ ਨੂੰ ਹੋ ਗਈ ਇਹਨੂੰ ਪੱਚੀ ਤੀਹ ਦਿਨ ਹਾਲੇ।
ਠੀਕ ਹੈ ਜੀ। ਥਣ ਤੁਹਾਨੂੰ ਵੀਰੇ ਓਕੇ ਜਮਾ?
ਹਾਂਜੀ, ਥਣ ਤੁਹਾਨੂੰ ਓਕੇ।
ਦੁੱਧ ਸਹੀ ਆਉਂਦਾ?
ਹਾਂਜੀ ਹਾਂਜੀ।
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾ ਦਿਓ ਜੀ। ਲਓ ਭਰਾ, ਜਿਸ ਨੇ ਲੈਣੀ ਆ ਤੇ ਦੁੱਧ ਪੀਣ ਨੂੰ ਕੋਈ ਮਾੜੀ ਨਹੀਂ, ਜੇ ਰਹਿ ਗਈ ਕਰਮਾ, ਬਾਕੀ ਅੱਗੇ ਟੋਡੀ ਹੈ ਨਾ ਜੀ। ਘਰ ਦਾ ਵੀ ਹੁੰਦਾ, ਕਿੱਲੇ ਦਾ ਵੀ ਮੰਨ ਲਓ। ਠੀਕ ਹੈ ਜੀ। ਆ ਦੇਖ ਸਕਦੇ ਹੋ। ਮੋੜ ਲਓ ਜੀ, ਮੋੜ ਲਓ। ਇਹਦਾ ਰੇਟ ਦੱਸ ਦਿਓ ਭਰਾ ਕੀ ਹੈ।
ਇਹ ਆਪਾਂ ਜੀ ਸੋਲਾਂ ਹੀ ਦੇ ਦਿਆਂਗੇ।
ਠੀਕ ਹੈ ਜੀ। ਬਈ ਸੋਲਾਂ ਹਜ਼ਾਰ ਰੁਪਏ ਬਾਈ ਨੇ ਮੁੱਲ ਦੱਸਿਆ। ਠੀਕ ਹੈ ਜੀ। ਲਾਗੇ ਜਾਂ ਨੌ ਨੂੰ ਕੱਟਣ ਵਾਲੇ ਜੀ?
ਨੌ ਕੱਟਣ ਵਾਲੇ ਜੀ।
ਠੀਕ ਹੈ ਜੀ। ਲਓ ਭਰਾ, ਬਾਈ ਕੋਲ ਦਿਖਾਇਆ ਤੁਹਾਨੂੰ ਚਾ ਪੰਜ ਮੱਝਾਂ ਤੇ ਇੱਕ ਗਾਂ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨੰਬਰ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.